ਮੁੰਡੇ ਨੂੰ ਇੱਕ ਸੋਹਣੀ ਕੁੜੀ ਸਟੇਸ਼ਨ ਤੇ ਮਿਲੀ ਤਾਂ ਉਹ ਮੁੰਡੇ ਕੋਲੋਂ ਪੈਸਿਆਂ ਦੀ ਮੰਗ ਕਰਦੀ ਹੈ। ਇੰਨੀ ਸੋਹਣੀ ਕੁੜੀ ਨੂੰ ਭੀਖ ਮੰਗਦਾ ਵੇਖ ਕੇ ਮੁੰਡਾ ਹੈਰਾਨ ਸੀ। ਉਸ ਦੀ ਖੂਬਸੂਰਤੀ ਨੂੰ ਵੇਖ ਕੇ ਪੈਸੇ ਦੇ ਦਿੰਦਾ ਹੈ। ਫਿਰ ਕੁੜੀ ਨੇ ਮੁੰਡੇ ਕੋਲੋਂ ਉਸ ਦਾ ਪਤਾ ਮੰਗ ਲਿਆ ਤੇ ਕੁਝ ਸਮੇਂ ਬਾਅਦ ਉਸ ਨੂੰ ਮਿਲਣ ਲਈ ਉਸ ਦੇ ਘਰ ਚਲੀ ਜਾਂਦੀ ਹੈ। ਉਹ ਦੋਵੇਂ ਇੱਕ ਦੂਜੇ ਨਾਲ ਖੁੱਲ੍ਹੇ ਆਸਮਾਨ ਵਿੱਚ ਸਾਰੀ ਰਾਤ। ਸਵਾਗਤ ਦੋਸਤੋ ਇੱਕ ਹੋਰ ਕਹਾਣੀ ਵਿੱਚ। ਰਜੇਸ਼ ਕਈ ਮਹੀਨਿਆਂ ਬਾਅਦ ਆਪਣੇ ਘਰ ਜਾ ਰਿਹਾ ਸੀ। ਜਦੋਂ ਉਹ ਸਟੇਸ਼ਨ ਤੇ ਪਹੁੰਚਿਆ ਤਾਂ ਇੱਕ ਬਹੁਤ ਸੋਹਣੀ ਕੁੜੀ ਉਸ ਕੋਲ ਆਈ ਤੇ ਕਹਿਣ ਲੱਗੀ, ਭਰਾ, ਮੈਂ ਸਵੇਰ ਤੋਂ ਭੁੱਖੀ ਹਾਂ, ਮੈਨੂੰ ਕੁਝ ਪੈਸੇ ਦੇ ਦਿਓ। ਰਜੇਸ਼ ਨੇ ਧਿਆਨ ਨਾਲ ਵੇਖਿਆ ਤਾਂ ਉਹ ਬਹੁਤ ਖੂਬਸੂਰਤ ਸੀ। ਉਹ ਹੈਰਾਨ ਸੀ ਕਿ ਇੰਨੀ ਸੋਹਣੀ ਕੁੜੀ ਵੀ ਭੀਖ ਮੰਗ ਸਕਦੀ ਹੈ। ਫਿਰ ਰਜੇਸ਼ ਨੇ ਆਪਣੀ ਜੇਬ ਵਿੱਚ ਹੱਥ ਪਾਇਆ। 4 ਮਹੀਨਿਆਂ ਦੀ ਤਨਖਾਹ ਉਸ ਦੀ ਜੇਬ ਵਿੱਚ ਸੀ, ਜਿਸ ਨੂੰ ਉਸਨੇ ਕੱਪੜੇ ਵਿੱਚ ਲਪੇਟਿਆ ਹੋਇਆ ਸੀ। ਉਸਨੇ 100 ਰੁਪਏ ਦਾ ਨੋਟ ਕੱਢ ਕੇ ਕੁੜੀ ਨੂੰ ਦੇ ਦਿੱਤਾ। ਰਜੇਸ਼ ਦੇ ਹੱਥ ਵਿੱਚ ਇੰਨੇ ਪੈਸੇ ਦੇਖ ਕੇ ਕੁੜੀ ਨੂੰ ਥੋੜ੍ਹਾ ਲਾਲਚ ਆ ਗਿਆ। ਉਸਨੇ ਕਿਹਾ, ਕੀ ਤੁਸੀਂ ਮੈਨੂੰ ਥੋੜ੍ਹੇ ਪੈਸੇ ਹੋਰ ਦੇ ਸਕਦੇ ਹੋ? ਮੈਂ ਬਹੁਤ ਮੁਸੀਬਤ ਵਿੱਚ ਹਾਂ। ਇੱਥੇ ਮੁੰਬਈ ਵਿੱਚ ਕੋਈ ਵੀ ਬਿਨਾਂ ਸਵਾਰਥ ਦੇ ਮਦਦ ਨਹੀਂ ਕਰਦਾ ਹੈ। ਜੇਕਰ ਤੁਸੀਂ ਮੇਰੇ ਤੇ ਵਿਸ਼ਵਾਸ ਕਰੋ ਤਾਂ ਮੈਂ ਵਾਅਦਾ ਕਰਦੀ ਹਾਂ ਕਿ ਮੈਂ ਇੱਕ ਦਿਨ ਤੁਹਾਡੇ ਸਾਰੇ ਪੈਸੇ ਵਾਪਸ ਕਰ ਦੇਵਾਂਗੀ। ਇਹ ਸੁਣ ਕੇ ਰਜੇਸ਼ ਨੇ ਬਾਕੀ ਦੇ ਸਾਰੇ ਪੈਸੇ ਆਪਣੀ ਜੇਬ ਵਿੱਚ ਪਾ ਲਏ ਤੇ ਕਿਹਾ, ਭੈਣੇ, ਮੈਂ ਗਰੀਬ ਆਦਮੀ ਹਾਂ। 4 ਮਹੀਨੇ ਦਿਨ ਰਾਤ ਮਿਹਨਤ ਕਰਕੇ ਇਹ ਪੈਸੇ ਜੋੜੇ ਹਨ, ਕਿਉਂਕਿ ਭੈਣ ਦੇ ਵਿਆਹ ਕਰਕੇ ਕਰਜ਼ਾ ਚੜ੍ਹ ਗਿਆ ਸੀ। ਉਸ ਦਾ ਵਿਆਜ ਵੀ ਦੇਣਾ ਹੈ। ਮੈਨੂੰ ਨਹੀਂ ਪਤਾ ਮੈਂ ਉਸ ਦਾ ਭੁਗਤਾਨ ਕਦੋਂ ਕਰ ਸਕਾਂਗਾ। ਇਸ ਲਈ ਲਾਲਚੀ ਨਾ ਬਣੋ। ਜੋ ਕੁਝ ਮੈਂ ਤੁਹਾਨੂੰ ਦੇ ਰਿਹਾ ਹਾਂ ਉਹ ਲੈ ਲਵੋ। ਤੁਸੀਂ ਇਸ ਨਾਲ ਪੇਟ ਭਰ ਕੇ ਖਾਣਾ ਤਾਂ ਖਾ ਹੀ ਲਵੋਗੇ। ਕੁੜੀ ਨੇ ਅੱਖਾਂ ਵਿੱਚ ਹੰਝੂ ਭਰ ਕੇ ਕਿਹਾ, ਤੁਹਾਡੀਆਂ ਕਿੰਨੀਆਂ ਭੈਣਾਂ ਹਨ? ਰਜੇਸ਼ ਨੇ ਕਿਹਾ, ਮੇਰੀਆਂ 3 ਭੈਣਾਂ ਹਨ। ਇੱਕ ਦਾ ਵਿਆਹ ਹੋ ਗਿਆ ਹੈ ਤੇ 2 ਭੈਣਾਂ ਹਜੇ ਪੜ੍ਹਾ ਰਿਹਾ ਹਾਂ। ਉਹ ਕਹਿਣ ਲੱਗੀ, ਮੈਨੂੰ ਵੀ ਆਪਣੀ ਭੈਣ ਬਣਾ ਲਵੋ ਵੀਰ ਜੀ, ਮੈਂ ਬਹੁਤ ਮੁਸੀਬਤ ਵਿੱਚ ਹਾਂ। ਮੇਰੇ ਕੋਲ ਪੈਸੇ ਨਾ ਹੋਣ ਕਰਕੇ ਕੋਈ ਟਿਕਾਣਾ ਵੀ ਨਹੀਂ ਹੈ। ਤੁਸੀਂ ਸਿਰਫ 5000 ਦੇ ਦਿਵੋ ਤੇ ਆਪਣਾ ਪਤਾ ਦੱਸ ਜਾਵੋ। ਜੇਕਰ ਮੈਂ ਜਿੰਦਾ ਰਹੀ ਤਾਂ ਤੁਹਾਨੂੰ ਪੈਸੇ ਮੋੜਨ ਜ਼ਰੂਰ ਆਵਾਂਗੀ। ਜੇਕਰ ਮੈਂ ਨਾ ਆ ਸਕੀ ਤਾਂ ਸਮਝ ਲੈਣਾ ਇੱਕ ਭੈਣ ਘੱਟ ਹੋ ਗਈ ਹੈ। ਰਜੇਸ਼ ਬਹੁਤ ਭਾਵੁਕ ਇਨਸਾਨ ਸੀ। ਉਹ ਭੈਣਾਂ ਲਈ ਤਾਂ ਇੱਕ ਸ਼ੇਰ ਜਿੰਨਾ ਦਿਲ ਰੱਖਦਾ ਸੀ। ਰਜੇਸ਼ ਨੇ ਭਰੇ ਮਨ ਨਾਲ ਕਿਹਾ, ਜਦੋਂ ਤੁਸੀਂ ਮੈਨੂੰ ਭਰਾ ਕਹਿ ਦਿੱਤਾ ਹੈ ਤਾਂ ਫਿਰ ਸ਼ੁਭ-ਸ਼ੁਭ ਬੋਲੋ ਭੈਣ। ਫਿਰ ਉਸਨੇ ਜੇਬ ਵਿੱਚੋਂ ਪੈਸੇ ਕੱਢੇ ਤੇ 10,000 ਗਿਣ ਕੇ ਉਸ ਨੂੰ ਦਿੰਦੇ ਹੋਏ ਕਿਹਾ, ਜਦੋਂ ਜ਼ਿੰਦਗੀ ਦੀ ਲੜਾਈ ਲੜ ਰਹੀ ਹੈ ਤਾਂ 5000 ਨਾਲ ਕੀ ਹੋਵੇਗਾ? ਥੋੜ੍ਹੇ ਪੈਸੇ ਵੱਧ ਹੀ ਲੈ ਲਵੋ। ਜਦੋਂ ਤੁਹਾਡੇ ਕੋਲ ਹੋਏ ਤਾਂ ਵਾਪਸ ਕਰ ਦੇਣਾ।
ਪਰ ਇੱਕ ਗੱਲ ਯਾਦ ਰੱਖਣਾ, ਜਿਵੇਂ ਦੇ ਮਰਜ਼ੀ ਦਿਨ ਆ ਜਾਣ, ਹਾਰ ਨਹੀਂ ਮੰਨਣੀ ਹੈ। ਉਹ ਕੁੜੀ ਪੈਸੇ ਲੈ ਕੇ ਰੋਂਦੀ ਹੋਈ ਜ਼ਮੀਨ ਤੇ ਬੈਠ ਗਈ ਤੇ ਬੋਲੀ, ਵੀਰੇ, ਸਿਰ ਤੇ ਹੱਥ ਵੀ ਰੱਖ ਦੇਵੋ, ਬਹੁਤ ਦਿਨ ਹੋ ਗਏ, ਕੋਈ ਆਪਣਾ ਮਿਲਿਆ ਹੀ ਨਹੀਂ। ਉਹ ਉਸ ਦੇ ਸਿਰ ਤੇ ਹੱਥ ਰੱਖ ਕੇ ਕਹਿਣ ਲੱਗਾ, ਰੱਬ ਤੈਨੂੰ ਇੰਨਾ ਕਾਮਯਾਬ ਕਰ ਦੇਵੇ ਕਿ ਇੱਕ ਦਿਨ ਮੈਂ ਵੀ ਗਰਵ ਨਾਲ ਕਹਿ ਸਕਾਂ ਕਿ ਇਹ ਮੇਰੀ ਭੈਣ ਹੈ। ਫਿਰ ਉਸਨੇ ਉਸ ਕੁੜੀ ਨੂੰ ਆਪਣਾ ਪਤਾ ਦਿੱਤਾ ਤੇ ਜਾ ਕੇ ਟ੍ਰੇਨ ਵਿੱਚ ਬੈਠ ਗਿਆ ਸੀ। ਉਸਨੇ ਆਪਣੀ ਜੇਬ ਵਿੱਚ ਹੱਥ ਪਾ ਕੇ ਵੇਖਿਆ ਤਾਂ ਹੁਣ ਪਹਿਲਾਂ ਨਾਲੋਂ ਘੱਟ ਲੱਗ ਰਹੀ ਸੀ, ਕਿਉਂਕਿ ਪਹਿਲਾਂ ਉਸਦੀ ਜੇਬ ਵਿੱਚ 22,000 ਰੁਪਏ ਸੀ, ਪਰ ਹੁਣ 12,000 ਹੀ ਰਹਿ ਗਏ ਸੀ। ਉਸ ਨੂੰ ਟ੍ਰੇਨ ਦੀ ਖਿੜਕੀ ਵਿੱਚੋਂ ਇੱਕ ਮੰਦਰ ਵਿਖਾਈ ਦਿੱਤਾ ਤਾਂ ਉਹ ਹੱਥ ਜੋੜ ਕੇ ਬੋਲਿਆ, ਪਰਮਾਤਮਾ ਬੱਚੀ ਦੀ ਮਦਦ ਕਰਨਾ। ਫਿਰ ਜਦੋਂ ਉਹ ਘਰ ਪਹੁੰਚਿਆ ਤਾਂ ਪਤਨੀ, ਬੱਚੇ ਤੇ ਦੋਵੇਂ ਭੈਣਾਂ ਉਸ ਦਾ ਇੰਤਜ਼ਾਰ ਕਰ ਰਹੀਆਂ ਸੀ। ਉਹ ਕੁਝ ਖਾਣ ਦੀਆਂ ਚੀਜ਼ਾਂ ਤੇ ਕੱਪੜੇ ਲੈ ਕੇ ਗਿਆ ਸੀ, ਜਿਸ ਨੂੰ ਵੇਖ ਕੇ ਭੈਣਾਂ ਤੇ ਬੱਚੇ ਖੁਸ਼ ਹੋ ਗਏ ਸੀ। ਫਿਰ ਉਸਨੇ ਪੈਸੇ ਆਪਣੀ ਪਤਨੀ ਨੂੰ ਫੜਾਏ ਤਾਂ ਉਹ ਕਹਿਣ ਲੱਗੀ, ਇਹ ਤਾਂ 12,000 ਰੁਪਏ ਹੀ ਹਨ, ਤੁਸੀਂ ਤਾਂ ਕਹਿ ਰਹੇ ਸੀ ਕਿ 22,000 ਲੈ ਕੇ ਆ ਰਿਹਾ ਹਾਂ। ਰਜੇਸ਼ ਨੇ ਸਟੇਸ਼ਨ ਦਾ ਸਾਰਾ ਵਾਕਿਆ ਉਸ ਨੂੰ ਦੱਸ ਦਿੱਤਾ ਸੀ। ਇਹ ਸੁਣ ਕੇ ਉਸ ਦੀ ਪਤਨੀ ਆਪਣਾ ਸਿਰ ਫੜ ਕੇ ਬੋਲੀ, ਹਾਏ ਰੱਬਾ, ਇੰਨਾ ਮੂਰਖ ਇਨਸਾਨ ਮੇਰੇ ਪੱਲੇ ਕਿਉਂ ਪਾਇਆ ਹੈ? ਮੂਰਖ ਬੰਦੇ ਅੱਜ ਕੱਲ੍ਹ ਲੋਕ ਇਸ ਤਰ੍ਹਾਂ ਹੀ ਠੱਗੀ ਕਰਦੇ ਹਨ। ਰਜੇਸ਼ ਨੇ ਦ੍ਰਿੜਤਾ ਨਾਲ ਕਿਹਾ, ਉਹ ਠੱਗ ਨਹੀਂ ਸੀ, ਮੈਂ ਇੰਨਾ ਮੂਰਖ ਨਹੀਂ ਹਾਂ, ਮੈਂ ਲੋਕਾਂ ਨੂੰ ਪਹਿਚਾਣਨਾ ਜਾਣਦਾ ਹਾਂ। ਉਹ ਇੱਕ ਬੇਸਹਾਰਾ ਕੁੜੀ ਸੀ, ਇਨਸਾਨੀਅਤ ਦੇ ਨਾਂ ਤੇ ਮੈਂ ਉਸ ਦੀ ਮਦਦ ਕੀਤੀ ਹੈ। ਪਤਨੀ ਨੇ ਹੱਥ ਜੋੜਦੇ ਹੋਏ ਕਿਹਾ, ਤੂੰ ਬਹੁਤ ਵੱਡਾ ਮੂਰਖ ਹੈ। ਮੈਂ ਮੰਨਦੀ ਹਾਂ ਕਿ ਉਹ ਠੱਗ ਨਹੀਂ ਸੀ, ਪਰ ਤੂੰ ਕਿਹੜਾ ਟਾਟਾ ਬਿਰਲਾ ਦੀ ਔਲਾਦ ਹੈ? 50-100 ਦੀ ਮਦਦ ਕਰ ਦਿੰਦੇ, 10,000 ਬਰਬਾਦ ਕਰਨ ਦੀ ਕੀ ਲੋੜ ਸੀ? ਰਜੇਸ਼ ਨੇ ਕਿਹਾ, ਜੇਕਰ ਉਸ ਦੀ ਥਾਂ ਤੇ ਆਪਣੀ ਕੰਮੋ ਹੁੰਦੀ ਤਾਂ ਫਿਰ ਕੀ ਹੋਣਾ ਸੀ? ਕੀ ਮੈਂ ਆਪਣੀ ਭੈਣ ਦੀ ਇਸ ਤਰ੍ਹਾਂ ਚਿੰਤਾ ਵਿੱਚ ਛੱਡ ਕੇ ਚਲਾ ਆਉਣਾ ਸੀ? ਉਸ ਦੀ ਪਤਨੀ ਨੇ ਕਿਹਾ, ਤੇਰੀ ਭੈਣ ਤਾਂ ਇੱਜ਼ਤ ਵਾਲੀ ਕੁੜੀ ਹੈ, ਉਹ ਇਕੱਲੀ ਸ਼ਹਿਰ ਵਿੱਚ ਘੁੰਮਣ ਲਈ ਕਿਉਂ ਜਾਵੇਗੀ ਭਲਾ? ਹਾਏ, ਸਾਡੇ ਲਈ ਤਾਂ 10,000 ਰੁਪਏ ਬਹੁਤ ਜ਼ਿਆਦਾ ਹੁੰਦੇ ਹਨ। ਤੁਸੀਂ 4 ਮਹੀਨੇ ਆਪਣੀ ਪਤਨੀ ਤੇ ਬੱਚਿਆਂ ਤੋਂ ਦੂਰ ਰਹਿ ਕੇ ਉਹ ਬੜੀ ਮੁਸ਼ਕਲ ਨਾਲ ਕਮਾਏ ਸੀ ਤੇ ਇੱਕ ਅਣਪਛਾਤੀ ਕੁੜੀ ਨੂੰ ਦਾਨ ਵਿੱਚ ਵੰਡ ਆਏ ਹੋ। ਉਸ ਦੀ ਪਤਨੀ ਕਾਫੀ ਦੇਰ ਤੱਕ ਬੁੜਬੁੜਾਉਂਦੀ ਰਹੀ। ਹੁਣ ਰਜੇਸ਼ ਕੋਲ ਦੇਣ ਲਈ ਕੋਈ ਜਵਾਬ ਨਹੀਂ ਬਚਿਆ ਸੀ, ਇਸ ਲਈ ਉਹ ਚੁੱਪਚਾਪ ਸੁਣਦਾ ਰਿਹਾ। ਫਿਰ ਹੌਲੀ-ਹੌਲੀ ਸਮਾਂ ਲੰਘਦਾ ਹੈ। ਰਜੇਸ਼ ਦੁਬਾਰਾ ਮੁੰਬਈ ਨਹੀਂ ਜਾਂਦਾ ਹੈ। ਉਹ ਪਿੰਡ ਵਿੱਚ ਹੀ ਰਹਿ ਕੇ ਮਜ਼ਦੂਰੀ ਕਰਨ ਲੱਗਾ ਸੀ। ਦੋਵੇਂ ਭੈਣਾਂ ਵੀ ਹੌਲੀ-ਹੌਲੀ ਵੱਡੀਆਂ ਹੋ ਰਹੀਆਂ ਸੀ।
ਤੇ ਉਸ ਦੇ ਆਪਣੇ ਬੱਚੇ ਵੀ ਹੁਣ ਸਕੂਲ ਜਾਣ ਲੱਗੇ ਸੀ। ਆਮਦਨ ਘੱਟ ਤੇ ਖਰਚੇ ਜ਼ਿਆਦਾ ਸੀ। ਭੈਣ ਦੇ ਵਿਆਹ ਲਈ ਲਿਆ ਕਰਜ਼ਾ ਜਿਉਂ ਦਾ ਤਿਉਂ ਖੜ੍ਹਾ ਸੀ। ਉਹ ਸਿਰਫ ਵਿਆਜ ਦਾ ਭੁਗਤਾਨ ਹੀ ਕਰ ਰਿਹਾ ਸੀ। ਉਸ ਕੁੜੀ ਨੂੰ ਪੈਸੇ ਦਿੱਤੇ 7 ਸਾਲ ਹੋ ਗਏ ਸਨ, ਪਰ ਉਸ ਦੀ ਪਤਨੀ ਹਜੇ ਤੱਕ ਇਹ ਗੱਲ ਨਹੀਂ ਭੁੱਲੀ ਸੀ। ਜਦੋਂ ਵੀ ਉਹਨਾਂ ਦੋਵਾਂ ਦੀ ਲੜਾਈ ਹੁੰਦੀ ਸੀ ਤਾਂ ਉਸ ਨੂੰ ਇਸ ਗੱਲ ਦਾ ਮਿਹਣਾ ਜ਼ਰੂਰ ਮਾਰਦੀ ਸੀ। ਇੱਕ ਦਿਨ ਸ਼ਾਮ ਦਾ ਸਮਾਂ ਸੀ। ਰਜੇਸ਼ ਕੰਮ ਤੋਂ ਘਰ ਪਰਤਿਆ ਹੀ ਸੀ। ਉਸ ਦੇ ਦੋਵੇਂ ਬੱਚੇ ਤੇ ਦੋਵੇਂ ਭੈਣਾਂ ਬਾਹਰ ਖੁੱਲ੍ਹੇ ਵਿਹੜੇ ਵਿੱਚ ਬੈਠ ਕੇ ਸਕੂਲ ਦਾ ਕੰਮ ਕਰ ਰਹੇ ਸੀ। ਪਤਨੀ ਬੱਕਰੀਆਂ ਨੂੰ ਚਾਰਾ ਪਾ ਰਹੀ ਸੀ। ਇਸੇ ਦੌਰਾਨ ਰਜੇਸ਼ ਦੇ ਘਰ ਦੇ ਸਾਹਮਣੇ ਇੱਕ ਮਹਿੰਗੀ ਕਾਰ ਆ ਕੇ ਰੁਕੀ। ਰਜੇਸ਼ ਦੇ ਘਰ ਵਿੱਚ ਇੱਕ ਹੀ ਪੱਕਾ ਕਮਰਾ ਸੀ ਤੇ ਤਿੰਨ ਕਾਨਿਆਂ ਦੇ ਕੱਚੇ ਕਮਰੇ ਸੀ। ਉਹ ਪੱਕੇ ਕਮਰੇ ਦੇ ਸਾਹਮਣੇ ਖੁੱਲ੍ਹੇ ਵਿੱਚ ਬਣੇ ਚੁੱਲ੍ਹੇ ਤੇ ਚਾਹ ਬਣਾ ਰਿਹਾ ਸੀ। ਰਜੇਸ਼ ਨੇ ਦੇਖਿਆ ਕਿ ਉਸ ਕਾਰ ਦਾ ਡਰਾਈਵਰ ਬੱਚਿਆਂ ਤੋਂ ਕੁਝ ਪੁੱਛ ਰਿਹਾ ਹੈ। ਜਦੋਂ ਬੱਚਿਆਂ ਨੇ ਹਾਂ ਵਿੱਚ ਸਿਰ ਹਿਲਾਇਆ ਤਾਂ ਡਰਾਈਵਰ ਕਾਰ ਨੂੰ ਘਰ ਦੇ ਅੰਦਰ ਲੈ ਆਇਆ ਸੀ। ਕਾਰ ਨੂੰ ਆਉਂਦੇ ਦੇਖ ਕੇ ਰਜੇਸ਼ ਕਾਹਲੀ ਨਾਲ ਖੜ੍ਹਾ ਹੋ ਗਿਆ। ਕਾਰ ਘਰ ਦੇ ਵਿਚਕਾਰ ਵਿਹੜੇ ਵਿੱਚ ਆ ਕੇ ਰੁਕ ਗਈ ਸੀ। ਪਹਿਲਾਂ ਕਾਰ ਵਿੱਚੋਂ ਡਰਾਈਵਰ ਹੇਠਾਂ ਉਤਰਿਆ, ਫਿਰ ਇੱਕ ਤਕੜਾ ਆਦਮੀ ਹੇਠਾਂ ਉਤਰਿਆ ਤੇ ਫਿਰ ਪਿੱਛੇ ਤੋਂ ਇੱਕ ਸੋਹਣੀ ਕੁੜੀ ਹੇਠਾਂ ਉਤਰੀ। ਕੁੜੀ ਨੂੰ ਦੇਖ ਕੇ ਕੰਮੋ ਨੇ ਕਿਹਾ, "ਇਹ ਤਾਂ ਸੀਰੀਅਲ ਦੀ ਹੀਰੋਇਨ ਕਾਜਲ ਹੈ।" ਕੰਮੋ ਕਾਲਜ ਵਿੱਚ ਪੜ੍ਹਦੀ ਸੀ। ਘਰ ਵਿੱਚ ਟੀਵੀ ਤਾਂ ਨਹੀਂ ਸੀ, ਪਰ ਉਹ ਆਪਣੀ ਸਹੇਲੀ ਦੇ ਘਰ ਕਦੇ-ਕਦੇ ਟੈਲੀਵਿਜ਼ਨ ਦੇਖ ਆਉਂਦੀ ਸੀ। ਆਪਣੇ ਘਰ ਟੈਲੀਵਿਜ਼ਨ ਦੀ ਹੀਰੋਇਨ ਨੂੰ ਦੇਖ ਕੇ ਕੰਮੋ ਤਾਂ ਜਿਵੇਂ ਸੁੰਨ ਹੋ ਗਈ ਹੋਵੇ। ਉਸ ਨੂੰ ਯਕੀਨ ਨਹੀਂ ਆ ਰਿਹਾ ਸੀ। ਕਾਰ ਤੋਂ ਉਤਰ ਕੇ ਉਹ ਖੂਬਸੂਰਤ ਕੁੜੀ ਰਜੇਸ਼ ਵੱਲ ਵਧੀ। ਜਿਵੇਂ ਹੀ ਰਜੇਸ਼ ਨੇ ਉਸ ਨੂੰ ਦੇਖਿਆ, ਉਸ ਨੇ ਤੁਰੰਤ ਪਹਿਚਾਣ ਲਿਆ ਕਿ ਉਹੀ ਕੁੜੀ ਹੈ ਜਿਸ ਦੀ ਉਸਨੇ ਸਟੇਸ਼ਨ ਤੇ ਮਦਦ ਕੀਤੀ ਸੀ। ਉਹ ਵੀ ਮੁਸਕਰਾਉਂਦਾ ਹੋਇਆ ਉਸ ਵੱਲ ਵਧਿਆ। ਬੱਚੇ ਤੇ ਰਜੇਸ਼ ਦੀ ਪਤਨੀ ਆਪਣੀ ਥਾਂ ਤੋਂ ਹੈਰਾਨੀ ਨਾਲ ਇਹ ਸਭ ਦੇਖ ਰਹੇ ਸੀ। ਕਾਜਲ ਨੇ ਨੇੜੇ ਆ ਕੇ ਪਹਿਲਾਂ ਰਜੇਸ਼ ਦੇ ਪੈਰ ਛੂਹੇ, ਫਿਰ ਉਸ ਨੂੰ ਵੀਰਾ ਕਹਿੰਦੀ ਹੋਈ ਗਲੇ ਲੱਗ ਗਈ ਸੀ। ਰਜੇਸ਼ ਸਾਰਾ ਦਿਨ ਮਜ਼ਦੂਰੀ ਕਰਕੇ ਵਾਪਸ ਆਇਆ ਸੀ। ਉਸ ਦੇ ਸਰੀਰ ਵਿੱਚੋਂ ਪਸੀਨੇ ਦੀ ਬਦਬੂ ਆ ਰਹੀ ਸੀ। ਉਸ ਨੇ ਕਿਹਾ, "ਭੈਣੇ, ਮੈਂ ਕੰਮ ਤੋਂ ਆਇਆ ਸੀ, ਮੇਰਾ ਸਰੀਰ ਗੰਦਾ ਹੈ, ਹਜੇ ਮੈਂ ਨਹਾਇਆ ਨਹੀਂ ਹਾਂ।" ਕਾਜਲ ਨੇ ਕਿਹਾ, "ਭਰਾ ਦਾ ਪਸੀਨਾ ਭੈਣ ਲਈ ਕਿਸੇ ਖੁਸ਼ਬੂ ਤੋਂ ਘੱਟ ਨਹੀਂ ਹੁੰਦਾ ਹੈ।" ਇਹ ਸੁਣ ਕੇ ਉਹ ਵੀ ਖੁਸ਼ ਹੋ ਕੇ ਆਪਣੀ ਭੈਣ ਦੇ ਗਲੇ ਲੱਗ ਗਿਆ ਸੀ। ਰਜੇਸ਼ ਦੀ ਪਤਨੀ ਕੁਝ ਦੂਰੀ ਤੇ ਖੜ੍ਹੀ ਚੁੱਪਚਾਪ ਸਭ ਕੁਝ ਦੇਖ ਰਹੀ ਸੀ, ਪਰ ਜਦੋਂ ਕਾਜਲ ਨੇ ਭਰਾ ਕਿਹਾ ਤਾਂ ਉਹ ਕੁਝ ਸਮਝ ਗਈ ਸੀ। ਉਸ ਨੇ ਬਾਹਰ ਖੁੱਲ੍ਹੇ ਵਿਹੜੇ ਵਿੱਚ ਦੋ ਮੰਜੇ ਡਾਹ ਦਿੱਤੇ ਸੀ। ਰਜੇਸ਼ ਧਿਆਨ ਨਾਲ ਉਸ ਦਾ ਚਿਹਰਾ ਦੇਖਣ ਲੱਗਾ। ਕਾਜਲ ਨੇ ਮੁਸਕਰਾਉਂਦੇ ਹੋਏ ਕਿਹਾ, "ਭਰਾ, ਮੈਨੂੰ ਟੈਲੀਵਿਜ਼ਨ ਤੇ ਨਾਟਕਾਂ ਵਿੱਚ ਕੰਮ ਮਿਲਿਆ ਹੈ। ਤੁਹਾਡੇ ਅਸ਼ੀਰਵਾਦ ਤੇ ਕੰਮ ਕੀਤਾ ਸੀ।" ਕੰਮੋ ਵੀ ਨੇੜੇ ਆ ਗਈ।
ਉਸਨੇ ਕਿਹਾ, "ਤੁਸੀਂ ਕਾਜਲ ਹੋ ਦੀਦੀ?" ਕਾਜਲ ਨੇ ਕੰਮੋ ਨੂੰ ਵੀ ਗਲੇ ਨਾਲ ਲਾ ਲਿਆ ਤੇ ਕਿਹਾ, "ਹਾਂ, ਤੇਰੀ ਵੱਡੀ ਭੈਣ ਕਾਜਲ ਹੀ ਹਾਂ।" ਫਿਰ ਉਹ ਕੰਮੋ ਦੀ ਛੋਟੀ ਭੈਣ ਤਾਰਾ ਤੇ ਰਜੇਸ਼ ਦੀ ਪਤਨੀ ਨਾਲ ਵੀ ਗਲੇ ਲੱਗ ਕੇ ਮਿਲੀ ਤੇ ਦੋਵਾਂ ਭਤੀਜਿਆਂ ਦੇ ਸਿਰ ਉੱਤੇ ਪਿਆਰ ਵੀ ਦਿੱਤਾ। ਫਿਰ ਉਸਨੇ ਡਰਾਈਵਰ ਤੇ ਬਾਡੀਗਾਰਡ ਨੂੰ ਕਿਹਾ, "ਤੁਸੀਂ ਦੋਵੇਂ ਚਲੇ ਜਾਓ, ਮੈਂ ਰਾਤ ਨੂੰ ਆਪਣੇ ਭਰਾ ਦੇ ਘਰ ਰਹਾਂਗੀ। ਜਦੋਂ ਬੁਲਾਉਣਾ ਹੋਇਆ ਮੈਂ ਸਵੇਰੇ ਤੁਹਾਨੂੰ ਫੋਨ ਕਰ ਦੇਵਾਂਗੀ।" ਉਹ ਦੋਵੇਂ ਗੱਡੀ ਲੈ ਕੇ ਚਲੇ ਗਏ ਸੀ। ਉਹ ਰਾਤ ਨੂੰ ਰਜੇਸ਼ ਦੇ ਘਰ ਵਿੱਚ ਰੁਕ ਗਈ ਤੇ ਸਾਰਿਆਂ ਲਈ ਲਿਆਂਦੇ ਹੋਏ ਗਿਫਟ ਤੇ ਕੱਪੜੇ ਵੀ ਉਹਨਾਂ ਨੂੰ ਦਿੱਤੇ। ਉਸਨੇ ਸਾਰਿਆਂ ਨੂੰ ਕਿਹਾ, ਉਹ ਇਸ ਦੁਨੀਆ ਵਿੱਚ ਇਕੱਲੀ ਹੈ। ਉਸ ਦੀ ਮਾਂ ਉਸਦੇ ਬਚਪਨ ਵਿੱਚ ਹੀ ਮਰ ਗਈ ਸੀ। ਫਿਰ ਪਿਤਾ ਨੇ ਦੂਜਾ ਵਿਆਹ ਕਰਵਾ ਲਿਆ ਤੇ ਉਸ ਦੀ ਆਪਣੇ ਮਤਰੇਏ ਭੈਣਾਂ ਭਰਾਵਾਂ ਤੇ ਮਤਰੇਈ ਮਾਂ ਨਾਲ ਨਹੀਂ ਬਣੀ ਸੀ। ਪਿਤਾ ਜੀ ਨੂੰ ਵੀ ਉਸ ਦੀ ਕੋਈ ਪਰਵਾਹ ਨਹੀਂ ਸੀ। ਨਿਰਾਸ਼ ਤੇ ਇਕੱਲੇ ਜੀਵਨ ਨੇ ਉਸ ਨੂੰ ਅਦਾਕਾਰੀ ਸਿਖਾ ਦਿੱਤੀ ਤੇ ਇਸ ਕਾਰਨ ਉਹ ਮੁੰਬਈ ਚਲੀ ਗਈ ਸੀ। ਮੁੰਬਈ ਵਿੱਚ ਇੱਕ ਸਮਾਂ ਅਜਿਹਾ ਆਇਆ ਜਦੋਂ ਉਸ ਨੂੰ ਲੱਗਾ ਕਿ ਉਹ ਟੁੱਟ ਕੇ ਪੂਰੀ ਤਰ੍ਹਾਂ ਹਾਰ ਗਈ ਹੈ, ਕਿਉਂਕਿ ਉਸ ਕੋਲੇ ਖਾਣੇ ਵਾਸਤੇ ਵੀ ਪੈਸੇ ਨਹੀਂ ਬਚੇ ਸੀ। ਫਿਰ ਉਸ ਨੂੰ ਰਜੇਸ਼ ਮਿਲਿਆ, ਜਿਸ ਨੇ ਬੁਰੇ ਵਕਤ ਵਿੱਚ ਮਦਦ ਕਰਕੇ ਉਸ ਨੂੰ ਗਲਤ ਕੰਮਾਂ ਤੋਂ ਬਚਾ ਲਿਆ ਸੀ। ਉਹ ਅੱਜ ਜੋ ਵੀ ਹੈ ਰਜੇਸ਼ ਭਰਾ ਕਰਕੇ ਹੀ ਹੈ। ਅੱਜ ਬਹੁਤ ਸਮੇਂ ਬਾਅਦ ਉਹ ਖੁੱਲ੍ਹੇ ਅਸਮਾਨ ਹੇਠਾਂ ਸੁੱਤੀ। ਉਸ ਨੂੰ ਬੜੀ ਸ਼ਾਂਤੀ ਦੀ ਨੀਂਦ ਆਈ ਸੀ। ਰਜੇਸ਼ ਦੇ ਪਰਿਵਾਰ ਨੂੰ ਇਹ ਮਹਿਸੂਸ ਨਹੀਂ ਹੋਇਆ ਕਿ ਉਹ ਅਜਨਬੀ ਹੈ। ਸਵੇਰੇ ਉਸਨੇ ਰਜੇਸ਼ ਨੂੰ ਕਿਹਾ, "ਇਸ ਬੈਗ ਵਿੱਚ ਕੁਝ ਪੈਸੇ ਹਨ, ਇਸ ਨੂੰ ਰੱਖ ਲਵੋ। ਇਸ ਨਾਲ ਚੰਗਾ ਘਰ ਬਣਾ ਲੈਣਾ ਤੇ ਬੱਚਿਆਂ ਦਾ ਚੰਗੇ ਸਕੂਲ ਵਿੱਚ ਦਾਖਲਾ ਕਰਵਾ ਦੇਣਾ। ਅੱਜ ਤੋਂ ਬਾਅਦ ਬੱਚਿਆਂ ਦੀ ਪੜ੍ਹਾਈ ਤੇ ਉਹਨਾਂ ਦੇ ਵਿਆਹ ਦੀ ਜ਼ਿੰਮੇਵਾਰੀ ਮੇਰੀ ਹੈ, ਮੈਂ ਆਉਂਦੀ ਰਹਾਂਗੀ।" ਰਜੇਸ਼ ਨੇ ਕਿਹਾ, "ਸਾਡੇ ਘਰ ਵਿੱਚ ਭੈਣ ਤੇ ਬੇਟੀ ਤੋਂ ਕੁਝ ਲਿਆ ਨਹੀਂ ਜਾਂਦਾ ਹੈ, ਇਸ ਲਈ ਮੇਰੇ ਤੇ ਪਾਪ ਨਾ ਚੜ੍ਹਾਓ ਭੈਣ, ਮੈਂ ਇਹ ਪੈਸੇ ਤੇਰੇ ਤੋਂ ਨਹੀਂ ਲੈ ਸਕਦਾ ਹਾਂ।" ਉਹ ਰੋਂਦੀ ਹੋਈ ਬੋਲੀ, "ਇਹ ਕਹਿ ਕੇ ਮੈਨੂੰ ਪਰਾਇਆ ਨਾ ਕਰੋ ਭਰਾ ਜੀ। ਜੇਕਰ ਭੈਣ ਤੋਂ ਕੁਝ ਲੈਣ ਨਾਲ ਪਾਪ ਲੱਗਦਾ ਹੈ ਤਾਂ ਮੈਨੂੰ ਆਪਣਾ ਛੋਟਾ ਭਰਾ ਮੰਨ ਲਵੋ, ਪਰ ਮਨ੍ਹਾ ਨਾ ਕਰੋ। ਤੁਸੀਂ ਇਹ ਸਮਝ ਲਵੋ ਮੈਂ ਆਪਣੀਆਂ ਛੋਟੀਆਂ ਭੈਣਾਂ ਤੇ ਬੱਚਿਆਂ ਦੇ ਲਈ ਕਰ ਰਹੀ ਹਾਂ। ਇਸ ਨਾਲ ਮੈਨੂੰ ਕਾਫੀ ਰਾਹਤ ਮਿਲੇਗੀ। ਮੇਰੇ ਤੋਂ ਇਹ ਖੁਸ਼ੀ ਨਾ ਖੋਵੋ। ਰਜੇਸ਼ ਦੀ ਪਤਨੀ ਜੋ ਰਾਤ ਤੋਂ ਚੁੱਪ ਸੀ, ਉਸਨੇ ਕਿਹਾ, "ਦੀਦੀ, ਮੈਨੂੰ ਮਾਫ ਕਰ ਦਿਓ। ਮੈਂ ਤੁਹਾਡੇ ਬਾਰੇ ਬਹੁਤ ਬੁਰਾ ਸੋਚਿਆ ਸੀ ਕਿ ਤੁਸੀਂ ਸਾਡੇ ਗਰੀਬਾਂ ਦੇ 10,000 ਰੁਪਏ ਖਾ ਗਏ ਹੋ।" ਕਾਜਲ ਨੇ ਕਿਹਾ, "ਇਸ ਵਿੱਚ ਤੁਹਾਡੀ ਕੋਈ ਗਲਤੀ ਨਹੀਂ ਹੈ ਭਾਬੀ। ਮੈਂ ਸਮਝਦੀ ਹਾਂ ਕਿ ਉਸ ਸਮੇਂ ਤੁਹਾਡੇ ਲਈ ਉਹ ਪੈਸਾ ਬਹੁਤ ਜ਼ਰੂਰੀ ਸੀ। ਇਹ ਤਾਂ ਰਜੇਸ਼ ਭਰਾ ਦੀ ਉਦਾਰਤਾ ਸੀ ਜਿਸ ਨੇ ਆਪਣੀ ਮਹੀਨਿਆਂ ਦੀ ਕਮਾਈ ਇੱਕ ਅਣਜਾਣ ਕੁੜੀ ਨੂੰ ਦੇ ਦਿੱਤੀ ਸੀ। ਦੁਨੀਆ ਵਿੱਚ ਅਜਿਹੇ ਲੋਕ ਬਹੁਤ ਘੱਟ ਹੁੰਦੇ ਹਨ। ਤੁਹਾਡਾ ਪਤੀ ਲੱਖਾਂ ਵਿੱਚੋਂ ਇੱਕ ਹੈ। ਮੇਰੇ ਲਈ ਉਹ ਪੈਸਾ ਕਿਸੇ ਜੀਵਨ ਬਚਾਉਣ ਵਾਲੇ ਤੋਂ ਘੱਟ ਨਹੀਂ ਸੀ।
ਉਹਨਾਂ ਨਾਲ ਹੀ ਮੇਰੀ ਜ਼ਿੰਦਗੀ ਬਦਲ ਗਈ। ਅੱਜ ਮੇਰੇ ਤੇ ਮੇਰੀ ਸਫਲਤਾ ਤੇ ਤੁਹਾਡਾ ਵੀ ਪੂਰਾ ਹੱਕ ਹੈ। ਇਸ ਲਈ ਭਾਬੀ, ਦਿਲ ਤੇ ਕਿਸੇ ਤਰ੍ਹਾਂ ਦਾ ਬੋਝ ਨਾ ਰੱਖੋ। ਰਜੇਸ਼ ਨੂੰ ਪੈਸੇ ਲੈਣੇ ਚੰਗੇ ਨਹੀਂ ਲੱਗ ਰਹੇ ਸੀ, ਇਸ ਲਈ ਉਹ ਦੂਰ ਜਾ ਕੇ ਬੈਠ ਗਿਆ। ਕਾਜਲ ਨੇ ਉਸ ਦੇ ਕੋਲ ਜਾ ਕੇ ਕਿਹਾ, ਭਰਾ, ਕੀ ਤੁਸੀਂ ਮੈਨੂੰ ਆਪਣਾ ਮੰਨਣ ਤੋਂ ਇਨਕਾਰ ਕਰ ਦਿੱਤਾ ਹੈ? ਰਜੇਸ਼ ਨੇ ਭਰੇ ਮਨ ਨਾਲ ਉਸ ਦੇ ਵੱਲ ਵੇਖਦੇ ਹੋਏ ਕਿਹਾ, ਮੈਂ ਇਹ ਕਦੋਂ ਕਿਹਾ? ਉਸਨੇ ਰੋਂਦੀ ਹੋਈ ਨੇ ਕਿਹਾ, ਤੁਸੀਂ ਤਾਂ ਇੰਨੇ ਕੁ ਪੈਸੇ ਲੈਣ ਤੋਂ ਇਨਕਾਰ ਕਰ ਰਹੇ ਹੋ। ਤੁਹਾਡੇ ਲਈ ਤਾਂ ਮੇਰੇ ਬਹੁਤ ਸੁਪਨੇ ਹਨ। ਮੈਂ ਸੋਚਿਆ ਸੀ ਕਿ ਬਹੁਤ ਸਾਰਾ ਪੈਸਾ ਕਮਾਉਣ ਤੋਂ ਬਾਅਦ ਮੈਂ ਤੁਹਾਡੇ ਲਈ ਮੁੰਬਈ ਵਿੱਚ ਇੱਕ ਘਰ ਖਰੀਦਾਂਗੀ, ਫਿਰ ਤੁਹਾਨੂੰ ਸਾਰਿਆਂ ਨੂੰ ਉੱਥੇ ਬੁਲਾ ਲਵਾਂਗੀ। ਪਰ ਤੁਸੀਂ ਤਾਂ ਹੁਣੇ ਹੀ ਮੇਰਾ ਦਿਲ ਤੋੜ ਦਿੱਤਾ ਹੈ। ਮੈਂ ਇੱਕ ਅਨਾਥ ਹਾਂ। ਮੈਂ ਸੋਚਿਆ ਸੀ ਕਿ ਮੈਨੂੰ ਇੱਕ ਪਰਿਵਾਰ ਮਿਲ ਗਿਆ ਹੈ, ਪਰ ਤੁਸੀਂ ਮੈਨੂੰ ਸਵੀਕਾਰ ਕਰਨ ਤੋਂ ਇਨਕਾਰ ਕਰ ਰਹੇ ਹੋ। ਰਜੇਸ਼ ਨੇ ਕਿਹਾ, ਆਤਮ ਸਨਮਾਨ ਮੈਨੂੰ ਅਜਿਹਾ ਕਰਨ ਦੀ ਇਜਾਜ਼ਤ ਨਹੀਂ ਦੇ ਰਿਹਾ ਹੈ। ਮੈਂ ਆਪਣੀ ਜ਼ਿੰਦਗੀ ਵਿੱਚ ਰੁੱਖਾ ਸੁੱਖਾ ਖਾਧਾ ਹੈ, ਪਰ ਕਦੇ ਕਿਸੇ ਦੇ ਸਾਹਮਣੇ ਹੱਥ ਨਹੀਂ ਫੈਲਾਇਆ ਭੈਣ। ਕਾਰ ਆ ਚੁੱਕੀ ਸੀ। ਕਾਜਲ ਨੇ ਕਿਹਾ, ਇੱਕ ਵਾਰੀ ਉਸ ਸਮੇਂ ਨੂੰ ਯਾਦ ਕਰੋ ਜਦੋਂ ਤੁਸੀਂ ਮੈਨੂੰ ਪੈਸੇ ਦੇ ਰਹੇ ਸੀ ਤੇ ਮੈਂ ਭਰਾ ਬੋਲ ਕੇ ਲੈ ਲਏ ਸੀ, ਨਹੀਂ ਤਾਂ ਆਤਮ ਸਨਮਾਨ ਮੇਰੇ ਵਿੱਚ ਵੀ ਬਹੁਤ ਹੈ। ਇੰਨੇ ਵੱਡੇ ਸ਼ਹਿਰ ਵਿੱਚ ਤੁਹਾਡੇ ਅੱਗੇ ਹੱਥ ਫੈਲਾਏ ਸੀ, ਸਾਡਾ ਕੋਈ ਨਾ ਕੋਈ ਤਾਂ ਰਿਸ਼ਤਾ ਤਾਂ ਹੋਵੇਗਾ ਹੀ। ਮੈਨੂੰ ਲੱਗਾ ਤੁਸੀਂ ਮੇਰੇ ਅਸਲੀ ਭਰਾ ਹੋ। ਫਿਰ ਉਸਨੇ ਕਾਰ ਵੱਲ ਵਧਦੇ ਹੋਏ ਕਿਹਾ, ਜੇਕਰ ਤੁਸੀਂ ਇਸ ਤਰ੍ਹਾਂ ਦਾ ਵਿਵਹਾਰ ਕਰੋਗੇ ਤਾਂ ਮੈਂ ਫਿਰ ਕਦੇ ਵੀ ਨਹੀਂ ਆਵਾਂਗੀ, ਰੱਖੜੀ ਤੇ ਵੀ ਨਹੀਂ ਆਵਾਂਗੀ। ਰਜੇਸ਼ ਨੇ ਖੜੇ ਹੁੰਦੇ ਹੋਏ ਕਿਹਾ, ਮੈਂ ਲੈ ਰਿਹਾ ਹਾਂ, ਇਸ ਤਰ੍ਹਾਂ ਗੁੱਸਾ ਨਾ ਕਰੋ। ਇਹ ਸੁਣਦੇ ਹੀ ਉਹ ਇੱਕ ਛੋਟੀ ਬੱਚੀ ਵਾਂਗ ਭੱਜ ਕੇ ਭਰਾ ਨੂੰ ਜੱਫੀ ਪਾ ਲੈਂਦੀ ਹੈ। ਉਸਨੇ ਕਿਹਾ, ਅੱਜ ਤੋਂ ਤੁਸੀਂ ਮੇਰੇ ਮਾਤਾ ਪਿਤਾ ਤੇ ਭਰਾ ਹੋ। ਜੋ ਵੀ ਮੈਂ ਤੁਹਾਡੇ ਲਈ ਕਰਾਂ ਉਸ ਨੂੰ ਇਨਕਾਰ ਨਾ ਕਰਨਾ, ਨਹੀਂ ਤਾਂ ਤੁਸੀਂ ਮੈਨੂੰ ਗਵਾ ਦਿਓਗੇ। ਤੇ ਫਿਰ ਉਸਨੇ ਸਾਰਿਆਂ ਨੂੰ ਜੱਫੀ ਪਾਈ ਤੇ ਹੰਝੂਆਂ ਭਰੀਆਂ ਅੱਖਾਂ ਨਾਲ ਚਲੀ ਗਈ। ਰਜੇਸ਼ ਦੀ ਪਤਨੀ ਨੇ ਪਿੱਛੇ ਤੋਂ ਬੈਗ ਚੈੱਕ ਕੀਤਾ ਤਾਂ ਉਸ ਵਿੱਚ 500 ਦੇ ਨੋਟਾਂ ਦੀਆਂ ਗੁੱਟੀਆਂ ਸੀ। ਪਰਿਵਾਰ ਦੇ ਸਾਰੇ ਮੈਂਬਰ ਉਹਨਾਂ ਕਾਗਜ਼ ਦੇ ਟੁਕੜਿਆਂ ਨੂੰ ਦੇਖਦੇ ਰਹੇ ਜਿਨ੍ਹਾਂ ਨਾਲ ਇਹ ਸਾਰੀ ਦੁਨੀਆ ਚੱਲ ਰਹੀ ਸੀ, ਜਿਸ ਲਈ ਲੋਕ ਇੱਕ ਦੂਜੇ ਦਾ ਗਲਾ ਵੱਢਣ ਲਈ ਵੀ ਤਿਆਰ ਸਨ। ਕਾਗਜ਼ ਦੇ ਉਸ ਇੱਕ ਟੁਕੜੇ ਦੇ ਬਦਲੇ ਮਜ਼ਦੂਰ ਆਪਣੇ ਪੂਰੇ ਦਿਨ ਦਾ ਸਾਹ ਗਿਰਵੀ ਰੱਖ ਲੈਂਦਾ ਹੈ। ਸਾਰੇ ਰਿਸ਼ਤੇ ਨਾਤੇ ਇਸ ਨਾਲ ਹੀ ਤਾਂ ਬੰਨੇ ਹੋਏ ਹਨ। ਕਈ ਲੋਕਾਂ ਲਈ ਤਾਂ ਇਹ ਪੈਸਾ ਰੱਬ ਤੋਂ ਵੀ ਵੱਧ ਕੇ ਹੁੰਦਾ ਹੈ, ਪਰ ਰਜੇਸ਼ ਤੇ ਕਾਜਲ ਵਰਗੇ ਲੋਕ ਵੀ ਇਸ ਦੁਨੀਆ ਵਿੱਚ ਹਨ ਜਿਨ੍ਹਾਂ ਲਈ ਇਹ ਸਿਰਫ ਇੱਕ ਕਾਗਜ਼ ਦਾ ਟੁਕੜਾ ਹੀ ਹੈ। ਦੋਸਤੋ, ਤੁਹਾਨੂੰ ਕਹਾਣੀ ਕਿਵੇਂ ਲੱਗੀ comment ਕਰਕੇ ਜ਼ਰੂਰ ਦੱਸਣਾ ਤੇ ਜੇਕਰ ਕਹਾਣੀ ਪਸੰਦ ਆਵੇ ਤਾਂ ਸ਼ੇਅਰ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ ਜੀ ਸਾਰਿਆਂ ਦਾ।